ਤਾਂ congress ਨੇ ਆਪਣਾ ਵੀ ਮੰਥਨ ਕਿਤੇ ਕੀਤਾ ਹੈ ਜਾਂ ਸਿਰਫ ਇਹੀ ਹੈ ਕਿ ਦਬਾਅ ਸੀਗਾ ਕਦੇ ਵਿਜੀਲੈਂਸ ਦਾ ਪੰਜਾਬ ਦੇ ਅੰਦਰ, ਸੈਂਟਰ ਦੇ ਅੰਦਰ ਈਡੀ ਦਾ?
ਈਡੀ, ਸੀਬੀਆਈ ਔਰ ਵਿਜੀਲੈਂਸ ਉਹ ਯੂਜ਼, ਹਾਂ, ਸਾਨੂੰ
ਨਹੀਂ, ਪਰ congress ਨੇ ਆਪਣਾ ਆਪਣਾ ਮੰਥਨ ਨਹੀਂ ਕੀਤਾ ਕਿਤੇ? ਪਾਰਟੀ ਲੀਡਰਸ਼ਿਪ ਦੀ ਵੀ ਪ੍ਰੋਬਲਮ ਹੋ ਸਕਦੀ ਹੈ।
ਸਾਨੂੰ ਮੰਥਨ ਕਰਨ ਦੀ ਜ਼ਰੂਰਤ ਹੈਗੀ ਆ।
ਇਸ ਵੇਲੇ ਸਾਡੇ ਨਾਲ Pargat Singh ਹੈ। ਪ੍ਰਗਟ ਜੀ, ਤੁਹਾਨੂੰ ਕਿਉਂ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬੀਜੇਪੀ ਦੇ ਨਾਲ ਜਾ ਸਕਦੀ ਹੈ ਜੇ ਸੀਟਾਂ ਦੀ ਜਾਂ ਉਹਨਾਂ ਨੂੰ ਜ਼ਰੂਰਤ ਪਵੇ ਜਾਂ ਕਿਸੇ ਹੋਰ ਤਰੀਕੇ ਦੀ?
ਮੈਂ ਤਾਂ ਮੈਂ ਤਾਂ ਸੋਚ ਦੇ ਨਜ਼ਰੀਏ ਤੋਂ ਕਹਿ ਰਿਹਾ, ਤੁਸੀਂ ਇਹਨੂੰ ਇਸ ਤਰ੍ਹਾਂ ਨਾ ਲਓ। ਮੈਂ ਤਾਂ although they are part and parcel of India Alliance, but ਮੈਂ ਸੋਚ ਦੇ ਨਜ਼ਰੀਏ ਨਾਲ ਕਹਿ ਸਕਦਾ ਕਿ ਸੋਚ ਦੇ ਨਜ਼ਰੀਏ ਨਾਲ ਉਹ ਇਹਨਾਂ ਦੀ ਬੀ ਟੀਮ ਹੈ, ਸੋਚ ਦੇ ਨਜ਼ਰੀਏ।
ਪਰ ਜੇ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਜ਼ਰੂਰਤ ਪਵੇ ਤਾਂ ਉਹ ਬੀਜੇਪੀ ਨਾਲ ਜਾ ਵੀ ਸਕਦੇ ਹੈ।
ਮੈਂ ਕਹਿੰਦਾ ਸੋਚ ਦੇ ਨਜ਼ਰੀਏ
ਨਹੀਂ, ਪਰ ਸੋਚ ਪ੍ਰੈਕਟੀਕਲੀ ਅਸਰ ਵੀ ਤਾਂ ਕਰੇਗੀ ਕਿਤੇ, ਸੋਚ ਸੋਚ ਤਾਂ ਰਹੇਗੀ ਨਹੀਂ।
ਪ੍ਰੈਕਟਿਕ। ਹੁਣ ਮੰਨ ਲਓ ਆਰਐਸਐਸ ਜਿਹੜੀ ਆ, ਅਲਟੀਮੇਟਲੀ ਉਹਦੀ ਸੋਚ ਹੀ ਜਿਹੜੀ ਆ ਬੀਜੇਪੀ ਨੂੰ ਡਰਾਈਵ ਕਰਦੀ ਆ ਨਾ, ਸੋ ਇਸ ਕਰਕੇ ਉਹ ਸੋਚ ਦਾ ਹਿੱਸਾ ਹੈਗੇ ਆ। ਮੈਂ ਤਾਂ ਇਸ ਨਜ਼ਰੀਏ ਨਾਲ ਕਹਿੰਦਾ। ਦੇਖੋ, ਆਪਾਂ ਵੱਡੇ ਸੰਦਰਭ 'ਚ ਦੇਖੀਏ, ਤੁਸੀਂ ਇਹਨੂੰ ਛੋਟੇ ਸੰਦਰਭ ਦੇ ਵਿੱਚ ਨਾ ਲੈ ਕੇ ਆਓ। Although they are aligned with India bloc, but at the same time ਉਹਨਾਂ ਦਾ ਜਿਹੜਾ ਸੋਚਣ ਦਾ ਨਜ਼ਰੀਆ, ਉਹ ਬੀਜੇਪੀ ਦੀ ਬੀ ਟੀਮ ਹੈਗੀ ਆ ਔਰ ਬੀ ਟੀਮ ਬੀ ਟੀਮ ਵਾਂਗ ਸੋਚਦੀ ਆ।
ਪੰਜਾਬ ਦੇ ਅੰਦਰ ਕਈ ਲੀਡਰ congress ਛੱਡ ਕੇ ਜਾ ਰਹੇ ਨੇ, ਦਲਵੀਰ ਗੋਲਡੀ ਚਲੇ ਗਏ, ਚੱਬੇਵਾਲ ਚਲੇ ਗਏ, ਉਸ ਤੋਂ ਪਹਿਲਾਂ ਮੁੱਖ ਮੰਤਰੀ ਸੀਗੇ ਪੰਜਾਬ ਦੇ ਉਹ ਚਲੇ ਗਏ, ਪ੍ਰਧਾਨ ਚਲੇ ਗਏ। ਤਾਂ congress ਨੇ ਆਪਣਾ ਵੀ ਮੰਥਨ ਕਿਤੇ ਕੀਤਾ ਹੈ ਜਾਂ ਸਿਰਫ ਇਹੀ ਹੈ ਕਿ ਦਬਾਅ ਸੀਗਾ ਕਦੇ ਵਿਜੀਲੈਂਸ ਦਾ ਪੰਜਾਬ ਦੇ ਅੰਦਰ, ਸੈਂਟਰ ਦੇ ਅੰਦਰ ਈਡੀ ਦਾ?
ਈਡੀ, ਸੀਬੀਆਈ ਔਰ ਵਿਜੀਲੈਂਸ ਉਹ ਯੂਜ਼, ਹਾਂ, ਸਾਨੂੰ
ਨਹੀਂ, ਪਰ congress ਨੇ ਆਪਣਾ ਆਪਣਾ ਮੰਥਨ ਨਹੀਂ ਕੀਤਾ ਕਿਤੇ? ਪਾਰਟੀ ਲੀਡਰਸ਼ਿਪ ਦੀ ਵੀ ਪ੍ਰੋਬਲਮ ਹੋ ਸਕਦੀ ਹੈ।
ਸਾਨੂੰ ਮੰਥਨ ਕਰਨ ਦੀ ਜ਼ਰੂਰਤ ਹੈਗੀ ਆ, ਲੇਕਿਨ ਇਸ ਇਲੈਕਸ਼ਨ ਤੋਂ ਬਾਅਦ ਕਰਾਂਗੇ। ਅੱਜ ਸਾਡੀ ਲੜਾਈ ਵੱਡੀ ਆ। ਅੱਜ ਸਾਨੂੰ ਵੱਡੀ ਲੜਾਈ ਦੇ ਵਿੱਚ ਇੱਕ ਦੂਸਰੇ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਜਦੋਂ ਵੱਡੀ ਲੜਾਈ ਹੋਵੇ ਉਦੋਂ ਛੋਟੀਆਂ ਲੜਾਈਆਂ ਸ਼ਾਇਦ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਜਦੋਂ ਜੇ ਦੇਸ਼ ਦੀ politics ਬਚੀ, ਜੇ ਪੰਜਾਬ ਦਾ ਨਜ਼ਰੀਆ ਉਹਦੇ 'ਚ ਬਦਲਿਆ ਜਾਂ ਉਹਦੇ 'ਚ ਕੁਝ ਆਪਾਂ ਕੰਟਰੀਬਿਊਟ ਕਰ ਸਕਾਂਗੇ, ਤਾਂ ਹੀ ਆਪਾਂ ਗਾਂਹ ਜਾ ਕੇ ਇਹਦੇ ਵਿੱਚ ਡਿਸਕਸ਼ਨ ਵੀ ਕਰ ਸਕਾਂਗੇ।
ਪਰ ਦਲਵੀਰ ਗੋਲਡੀ ਦੀ ਲੜਾਈ ਤਾਂ ਇਹ ਸੀਗੀ ਕਿ ਮੈਨੂੰ ਦੋ ਹਜ਼ਾਰ ਬਾਈ ਚ ਤਾਰਿਆ, ਹੁਣ ਕਿਆ ਪ੍ਰੋਬਲਮ ਸੀਗੀ ਕਿ ਮੈਨੂੰ ਇਸ ਵੇਲੇ ਨਹੀਂ ਟਿਕਟ ਦਿੱਤੀ?
ਦੇਖੋ, ਮੈਂ ਇਹ ਕਦੋਂ ਪੀਸੀ ਕਰ ਰਿਹਾ? ਜਦੋਂ ਐਵਰੀਥਿੰਗ is settled, ਠੀਕ ਹੈ ਨਾ? ਮੈਂ ਕਹਿੰਦਾ ਗਿਲੇ ਸ਼ਿਕਵੇ ਹੈਗੇ ਆ, ਹੋਣਗੇ, ਠੀਕ ਹੈ, ਆਉਣ ਵਾਲੇ ਸਮੇਂ 'ਚ ਵੀ ਰਹਿਣਗੇ, ਬਟ ਮੈਨੂੰ ਲੱਗਦਾ ਪਾਰਟੀ ਛੱਡ ਕੇ ਇਸ ਸਿਚੁਏਸ਼ਨ ਦੇ ਵਿੱਚ, ਜਦੋਂ ਸਪੈਸ਼ਲੀ ਰਾਹੁਲ ਗਾਂਧੀ ਜਿਹੜਾ ਉਹ ਸਿੰਗਲ ਹੈਂਡਡਲੀ ਉਸ ਲੈਵਲ ਤੇ ਇੱਕ ਨਰੇਟਿਵ ਜਿਹੜਾ ਜੋ ਸੈੱਟ ਕਰ ਰਿਹਾ, ਉਹ ਮੈਨੂੰ ਲੱਗਦਾ ਦੇਸ਼ ਦੇ ਹੱਕ ਦੇ ਵਿੱਚ ਵੀ ਹੈ ਔਰ ਪੰਜਾਬ ਦੇ ਹੱਕ ਦੇ ਵਿੱਚ ਵੀ ਹੈ।
ਪਰ ਪਾਰਟੀ ਛੱਡ ਕੇ ਜਾਣਾ ਆਪਸ਼ਨ ਨਹੀਂ ਹੈ ਤੁਹਾਨੂੰ? ਬੀਜੇਪੀ ਦੀ ਔਰ congress ਦੀ ਕੀ ਸਿਚੁਏਸ਼ਨ ਲੱਗਦੀ ਹੈ ਤੇਰਾਂ ਲੋਕ ਸਭਾ ਸੀਟਾਂ ਨੂੰ ਲੈ ਕੇ? ਪੋਸਟ ਇਲੈਕਸ਼ਨ ਕਿਆ ਅਲਾਈਅੰਸ ਵੀ ਹੈ? ਕਿਉਂਕਿ ਮੈਂਬਰ ਆਫ ਪਾਰਲੀਮੈਂਟ ਜੇ congress ਜਾਂ ਆਮ ਆਦਮੀ ਪਾਰਟੀ ਦੇ ਚੁਣੇ ਜਾਣਗੇ ਔਰ ਨੈਸ਼ਨਲ ਲੈਵਲ ਤੇ ਤਾਂ ਇੱਕ ਪਲੇਟਫਾਰਮ ਤੇ ਹੋਣਗੇ।
ਮੈਨੂੰ ਲੱਗਦਾ ਕਿ ਜਿਹੜਾ ਅਕਾਲੀ ਦਲ ਹੈ, ਉਹਨੂੰ ਇੰਡੀਆ ਅਲਾਇੰਸ ਦਾ ਹਿੱਸਾ ਹੋਣਾ ਚਾਹੀਦਾ ਜੇ ਉਹ ਕੋਈ ਸੀਟ ਜਿੱਤਦੇ ਆ।
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਨਾਲ ਆਉਣਾ ਚਾਹੀਦਾ, ਪਰ ਉਹ congress ਦੇ ਨਾਲ ਕਦੀ ਵੀ ਨਹੀਂ ਆਏਗਾ?
ਉਹਨਾਂ ਨੂੰ ਪਹਿਲਾਂ ਵੀ ਕਿਤੇ ਕਿਸੇ ਸਮੇਂ ਦੇ ਵਿੱਚ congress ਦੇ ਨਾਲ ਹੀ ਹੁੰਦੇ ਸੀਗੇ।
ਨਹੀਂ, ਪਰ ਉਹ ਚੁਰਾਸੀ ਦਾ ਜ਼ਿਕਰ ਕਰਦੇ ਨੇ।
ਨਹੀਂ, ਚੁਰਾਸੀ ਮੈਂ ਕਹਿੰਦਾ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਕੌਣ ਕਹਿੰਦਾ ਨਹੀਂ ਮਾੜਾ ਹੋਇਆ? But at the same time ਜੋ ਬੀਜੇਪੀ ਨੇ ਕਿਸਾਨਾਂ, ਜੋ ਬੀਜੇਪੀ ਦੇ ਸਮੇਂ ਅਕਾਲੀ ਦਲ ਦੇ ਅਲਾਇੰਸ ਨੇ ਜੋ ਕਿਸਾਨਾਂ ਨਾਲ ਕੀਤਾ, ਉਹ ਕੋਈ ਬਹੁਤਾ ਚੰਗਾ ਹੋਇਆ?
ਕਿਉਂਕਿ ਅਸੀਂ ਬਿਗਰ ਪਿਕਚਰ ਦੇਖੀਏ ਪੰਜਾਬ ਦੇ ਸੰਦਰਭ ਦੇ ਵਿੱਚ, ਅਸੀਂ ਆਪਸ ਵਿੱਚ ਛੋਟੀਆਂ-ਛੋਟੀਆਂ ਲੜਾਈਆਂ 'ਚ ਨਾ ਉਲਝੀਏ। ਮੇਰਾ ਤਾਂ ਨਜ਼ਰੀਆ ਇਹ।
ਠੀਕ ਹੈ, congress ਦੀ ਕੀ ਸਿਚੁਏਸ਼ਨ ਲੱਗਦੀ ਹੈ ਲੋਕ ਸਭਾ ਦੇ?
ਨਹੀਂ, congress ਬਹੁਤ ਮਤਲਬ ਚੰਗੀ ਫਾਈਟ ਕਰਕੇ ਔਰ ਚੰਗੀਆਂ ਸੀਟਾਂ ਲੈ ਕੇ ਜਾਊ।
ਤਾਂ Pargat Singh ਹੋਣੀ ਗੱਲਬਾਤ ਕਰ ਰਹੇ ਸੀ ਕਿ ਅਕਾਲੀ ਦਲ ਨੂੰ ਵੀ ਅਲਾਈਅੰਸ ਦਾ ਹਿੱਸਾ ਹੋਣਾ ਚਾਹੀਦਾ ਜੇ ਡੈਮੋਕ੍ਰੇਸੀ ਪੰਜਾਬ ਜਾਂ ਬਾਕੀ ਥਾਵਾਂ ਤੇ ਬਚਾਉਣੀ ਹੈ। ਕੈਮਰਾਮੈਨ ਗਿਰੀਸ਼ ਕੁਮਾਰ ਨਾਲ ਅਮਨ ਭਾਰਦਵਾਜ, Punjab Tak, ਚੰਡੀਗੜ੍ਹ।